ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਤਿ ਸੰਗਤ ਜੀਓ, ਆਓ ਅੱਜ ਆਪਾਂ ਢਾਡੀ ਕਲਾ ਬਾਰੇ ਜਾਣੀਏ। ਢਾਡੀ ਵਾਰਾਂ ਦਾ ਇਤਿਹਾਸ ਕਿੱਥੋਂ ਸ਼ੁਰੂ ਹੋਇਆ, ਕਿਸ ਤਰੀਕੇ ਦੇ ਨਾਲ ਇਸ ਨੂੰ ਵੀਰ ਰਸ ਦੇ ਵਿੱਚ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਲਿਆਂਦਾ, ਪਹਿਲੇ ਢਾਡੀ ਕਿਸ ਨਗਰ ਦੇ ਹੋਏ, ਇਹ ਸਾਰੀ ਵਾਰਤਾ ਆਪ ਜੀ ਨਾਲ ਸਾਂਝੀ ਕਰੀਏ। ਆਓ ਗੁਰੂ ਸਵਾਰਿਓ, ਸਾਡਾ ਇਹ ਪ੍ਰੋਗਰਾਮ ਵਧੀਆ ਲੱਗੇ, ਸਾਡੇ ਚੈਨਲ Guru ਤੇਰਾਂ TV ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਕੇ ਦੱਸਣਾ। ਆਪ ਜੀ ਦਾ ਸਾਡੇ ਸਿਰ ਤੇ ਮਿਹਰ ਭਰਿਆ ਹੱਥ ਹੋਵੇ। ਆਓ ਜੀ ਸਰਵਣ ਕਰੀਏ। ਪਹਿਲੇ ਢਾਡੀ ਸਾਡੇ ਸਿੱਖ ਕੌਮ ਦੇ ਵਿੱਚ ਕਿਹੜੇ ਹੋਏ ਤੇ ਇਹ ਢਾਡੀ ਕਲਾ ਕਿੱਥੋਂ ਚੱਲੀ। ਢਾਡੀ ਕਲਾ ਦੇ ਇਤਿਹਾਸਕ ਪਿਛੋਕੜ ਨੂੰ ਵਾਚਣ ਉਪਰੰਤ ਇਹ ਗੱਲ ਸਪਸ਼ਟ ਹੁੰਦੀ ਹੈ ਕਿ ਇਹ ਕਲਾ ਸਾਊਦੀ ਅਰਬ ਵਿੱਚੋਂ ਮੁਸਲਮ ਬਾਦਸ਼ਾਹ ਮੁਹੰਮਦ ਬਿਨ ਕਾਸਮ ਦੇ ਨਾਲ ਭਾਰਤ ਵਿੱਚ ਆਈ ਔਰ ਸਹਿਜੇ ਸਹਿਜੇ ਜਦੋਂ ਇਹਨਾਂ ਦੇ ਰਾਜਪੂਤ ਘਰਾਣਿਆਂ ਦੇ ਨਾਲ, ਰਾਜਿਆਂ ਦੇ ਨਾਲ ਸੰਬੰਧ ਹੋਏ, ਅਸਲ ਦੇ ਵਿੱਚ ਉਹ ਇਸ ਕਲਾ ਤੋਂ ਇੰਨੇ ਕਾਇਲ ਹੋਏ ਕਿ ਰਾਜਪੂਤ ਰਾਜਿਆਂ ਨੇ ਇਸ ਕਲਾ ਨੂੰ ਰਾਜਸਥਾਨ ਦੇ ਰਾਜਪੂਤਾਨਾ ਸ਼ਾਹੀ ਦਰਬਾਰ ਦਾ ਸ਼ਿੰਗਾਰ ਬਣਾ ਕੇ ਆਪਣੇ ਹੁਨਰ ਸਦਕਾ ਪਛਾਣ ਕਾਇਮ ਕਰਨ ਦੇ ਨਾਲ ਨਾਲ ਇਸ ਕਲਾ ਨੇ ਪੰਜਾਬ ਵੱਲ ਰੁਖ ਕੀਤਾ ਤੇ ਵੱਡੀ ਪ੍ਰਸਿੱਧੀ ਪ੍ਰਾਪਤ ਕੀਤੀ। ਪਹਿਲਾਂ ਪਹਿਲ ਇਹ ਕਲਾ ਮਰਾਸੀ ਕਬੀਲੇ ਨੇ ਆਪਣੇ ਕਿੱਤੇ ਦੇ ਸਾਧਨ ਵਜੋਂ ਫਸਲਾਂ ਦੀ ਆਮਦ ਸਮੇਂ ਖੇਤਾਂ ਖਲਵਾੜੇ ਵਿੱਚ ਜਾ ਕੇ ਕਿਸਾਨਾਂ ਦੀ ਸਿਫਤ ਵਿੱਚ ਗਾ ਗਾ ਕੇ ਅਨਾਜ ਵਗੈਰਾ ਇਕੱਠਾ ਕਰਨ ਦਾ ਜਾਂ ਵਿਆਹਾਂ ਸ਼ਾਦੀਆਂ ਤੇ ਖੁਸ਼ੀਆਂ ਦੇ ਮੌਕਿਆਂ ਤੇ ਗਾ ਕੇ ਆਪਣਾ ਜੀਵਨ ਨਿਰਵਾਹ ਕਰਨਾ ਅਪਣਾਈ। ਅਸਲ ਦੇ ਵਿੱਚ ਸਾਰੰਗੀ ਦੇ ਵਿੱਚ ਅਸਲੀ ਕਲਾ ਇੰਨੀ ਹੈ, ਸਾਰੰਗੀ ਆਪਣੇ ਮਿੱਠੇ ਬੋਲਾਂ ਦੇ ਨਾਲ ਹਰ ਇੱਕ ਨੂੰ ਕੀਲ ਲੈਂਦੀ ਹੈ। ਤੇ ਪਿਆਰਿਓ, ਇਸ ਕਰਕੇ ਕੀਰਤਨ ਦੇ ਵਿੱਚ ਇਸ ਨੂੰ ਜਗ੍ਹਾ ਨਹੀਂ ਮਿਲੀ, ਸਥਾਨ ਨਹੀਂ ਮਿਲਿਆ, ਕਿਉਂਕਿ ਇਹ ਆਪਣੇ ਵੱਲ ਖਿੱਚ ਪਾਉਂਦੀ ਹੈ। ਪਰ ਗੁਰਬਾਣੀ ਗਾਇਨ ਜਿਹੜਾ ਹੈ ਪਿਆਰਿਓ, ਉਸ ਨੂੰ ਅਸੀਂ ਆਪਣੇ ਹਿਰਦੇ ਵਿੱਚ ਵਸਾਉਣਾ। ਇਸ ਕਰਕੇ ਇਸ ਕਲਾ ਦੀ ਪਹਿਚਾਣ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਕੀਤੀ ਔਰ ਸਭ ਤੋਂ ਪਹਿਲੇ ਢਾਡੀਆਂ ਵਜੋਂ ਜਿਹੜੇ ਸਥਾਪਿਤ ਕੀਤੇ ਗਏ ਪਿਆਰਿਓ, ਉਹ ਸਨ ਨਗਰ ਸੁਰ ਸਿੰਘ ਦੇ ਭਾਈ ਨੱਥਾ ਤੇ ਭਾਈ ਅਬਦੁੱਲਾ। ਔਰ ਇਸ ਕਲਾ ਦਾ ਗਾਇਨ ਅਕਾਲ ਤਖਤ ਸਾਹਿਬ ਦੇ ਉੱਤੇ ਪਿਆਰਿਓ ਬੀਰ ਰਸ ਵਾਰਾਂ ਗਾ ਕੇ ਸ਼ੁਰੂ ਹੋਇਆ, ਯੋਧਿਆਂ ਦੀਆਂ ਵਾਰਾਂ ਨਾਲ ਸ਼ੁਰੂ ਹੋਇਆ, ਯੋਧਿਆਂ ਦੇ ਕਾਰਨਾਮਿਆਂ ਨਾਲ ਸ਼ੁਰੂ ਹੋਇਆ। ਇਸ ਦੇ ਨਾਲ ਯੋਧਿਆਂ ਦੇ ਵਿੱਚ ਜਿਸ ਵੇਲੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦਾ ਹੁਕਮ ਹੋਇਆ ਕਿ ਸਬਰ ਨਾਲ ਬਥੇਰਾ ਮੁਕਾਬਲਾ ਕਰਕੇ ਦੇਖ ਲਿਆ, ਹੁਣ ਜ਼ਬਰ ਦਾ ਮੁਕਾਬਲਾ ਜ਼ਬਰ ਨਾਲ ਕਰਨਾ ਪਵੇਗਾ, ਹੁਣ ਫੌਜਾਂ ਤਿਆਰ ਕਰਨੀਆਂ ਪੈਣਗੀਆਂ, ਹੁਣ ਆਪਣੇ ਆਪ ਨੂੰ ਸੱਚੇ ਪਾਤਸ਼ਾਹ ਕਹਾਉਣਾ ਪਵੇਗਾ। ਇਹ ਸਾਰੇ ਜਦੋਂ ਵਰਤਾਰੇ ਨੂੰ ਵਾਚਿਆ, ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਪਿਤਾ ਗੁਰੂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਵੱਲੋਂ ਸਾਰੀਆਂ ਹੀ ਗੱਲਾਂ ਨੂੰ ਧਿਆਨ ਵਿੱਚ ਰੱਖਦੇ ਹੋਏ ਸਭ ਤੋਂ ਪਹਿਲਾਂ ਇਹ ਢਾਡੀ ਕਲਾ ਨੂੰ ਅਪਣਾਇਆ। ਭਾਈ ਕਾਹਨ ਸਿੰਘ ਨਾਭਾ ਨੇ ਮਹਾਨ ਕੋਸ਼ ਵਿੱਚ ਢਾਡੀ ਸ਼ਬਦ ਦੇ ਅਰਥ ਢੱਡ ਵਜਾ ਕੇ ਯੋਧਿਆਂ ਦੀਆਂ ਵਾਰਾਂ ਜਾਂ ਜਸ ਗਾਉਣ ਵਾਲੇ ਕੀਤੇ ਨੇ। ਗੁਰਬਾਣੀ ਵਿੱਚ ਅਕਾਲ ਪੁਰਖ ਪਰਮਾਤਮਾ ਦਾ ਜਸ ਗਾਉਣਾ ਜਾਂ ਕੀਰਤਨ ਕਰਨ ਵਾਲੇ ਨੂੰ ਉਸ ਨੂੰ ਵੀ ਢਾਡੀ ਬਿਆਨਿਆ ਗਿਆ, ਕਿਉਂਕਿ ਜੋ ਵੀ ਪਰਮਾਤਮਾ ਦੇ ਦਰ ਤੇ ਅਰਦਾਸ ਬੇਨਤੀ ਕਰਦਾ ਹੈ, ਹਉ ਢਾਡੀ ਹਰ ਪ੍ਰਭ ਖਸਮ ਕਾ। ਤੀਜੇ ਗੁਰੂ ਅਮਰਦਾਸ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਪੰਜ ਸੌ ਸੋਲਾਂ ਤੇ ਗੂਜਰੀ ਕੀ ਵਾਰ ਵਿੱਚ ਢਾਡੀ ਸ਼ਬਦ ਦੀ ਪਰਿਭਾਸ਼ਾ ਇਸ ਤਰ੍ਹਾਂ ਬਿਆਨ ਕਰਦੇ ਨੇ: ਢਾਡੀ ਤਿਸ ਨੂੰ ਆਖੀਏ ਜੇ ਖਸਮੇ ਧਰੇ ਪਿਆਰ। ਭਾਵ ਢਾਡੀ ਉਹ ਹੈ ਜੋ ਅਕਾਲ ਪੁਰਖ ਪਰਮਾਤਮਾ ਦੇ ਨਾਲ ਪਿਆਰ ਕਰੇ, ਦਰ ਖੜਾ ਸੇਵਾ ਕਰੇ ਗੁਰ ਸ਼ਬਦੀ ਵਿਚਾਰ। ਦਰ ਤੇ ਖੜਾ ਹੋ ਕੇ ਸੇਵਾ ਕਰੇ ਤੇ ਗੁਰੂ ਦੀ ਸ਼ਬਦ ਦੀ ਵਿਚਾਰ ਕਰੇ, ਉਹੀ ਢਾਡੀ ਅਸਲ ਢਾਡੀ ਅਖਵਾਇਆ ਜਾ ਸਕਦਾ ਹੈ। ਢਾਡੀ ਤੋਂ ਭਾਵ ਪੁਕਾਰ ਕਰਨ ਵਾਲਾ, ਢਾਡੀ ਤੋਂ ਭਾਵ ਬੋਲਣ ਵਾਲਾ, ਢਾਡੀ ਤੋਂ ਭਾਵ ਮੰਗਣ ਵਾਲਾ। ਢਾਡੀ ਦਰ ਘਰ ਪਾਇਸੀ ਸੱਚ ਰਖੇ ਉਰ ਧਾਰ। ਤੇ ਫਿਰ ਇਸ ਤਰ੍ਹਾਂ ਕਰਕੇ ਜਿਹੜਾ ਢਾਡੀ ਹੈ ਉਹ ਗੁਰੂ ਦਰ ਤੇ ਘਰ ਦੀ ਪ੍ਰਾਪਤੀ ਪਾਉਂਦਾ ਹੈ ਸੱਚੇ ਮਨ ਦੇ ਨਾਲ ਪਰਮੇਸ਼ਰ ਨਾਲ ਜੁੜ ਕੇ। ਢਾਡੀ ਕਾ ਮਹਿਲ ਅਗਲਾ ਹਰ ਕੇ ਨਾਇ ਪਿਆਰ। ਪਿਆਰਿਓ, ਸਾਰੀ ਉਮਰ ਅਕਾਲ ਪੁਰਖ ਪਰਮਾਤਮਾ ਦਾ ਸਿਮਰਨ ਸੇਵਾ ਕਰਨ ਵਾਲਾ ਅੱਗੇ ਜਾ ਕੇ ਵੀ ਸਤਿਗੁਰੂ ਦੇ ਦਰ ਤੇ ਬੈਠਣ ਜੋਗੀ ਥਾਂ ਮਿਲਦੀ ਹੈ।
ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ। ਢਾਡੀ ਦੀ ਸੇਵਾ ਜਿਹੜੀ ਉਹ ਥਾਂ ਪੈਂਦੀ ਹੈ। ਸਿੱਖ ਧਰਮ ਵਿੱਚ ਪੰਜਵੇਂ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਬਾਅਦ ਛੇਵੇਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਗੁਰਿਆਈ ਕਾਲ ਦੌਰਾਨ ਇਸ ਕਲਾ ਨੇ ਵਧਣਾ ਫੁੱਲਣਾ ਸ਼ੁਰੂ ਕੀਤਾ, ਪ੍ਰਸਿੱਧੀ ਪ੍ਰਾਪਤ ਕੀਤੀ। ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਉਪਰੰਤ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਸਿੱਖ ਧਰਮ ਵਿੱਚ ਭਗਤੀ ਦੇ ਨਾਲ ਨਾਲ ਸ਼ਕਤੀ ਦੇ ਸੁਮੇਲ ਨੂੰ ਉਜਾਗਰ ਕਰਨ ਹਿੱਤ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਧਾਰਨ ਕੀਤੀਆਂ। ਇਸੇ ਮਕਸਦ ਤਹਿਤ ਆਪ ਜੀ ਨੇ ਆਪਣੇ ਦਰਬਾਰ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਦੇ ਨਗਰ ਸੁਰ ਸਿੰਘ ਦੇ ਢਾਡੀ ਭਾਈ ਨੱਥਾ ਮੱਲ ਜੀ ਤੇ ਭਾਈ ਅਬਦੁੱਲਾ ਜੀ ਨੂੰ ਗੁਰੂ ਘਰ ਦੇ ਪਹਿਲੇ ਮਨਜ਼ੂਰ ਸ਼ੁਦਾ ਢਾਡੀ ਹੋਣ ਦਾ ਮਾਣ ਬਖਸ਼ਿਸ਼ ਹੋਇਆ। ਭਾਈ ਨੱਥਾ ਤੇ ਭਾਈ ਅਬਦੁੱਲਾ ਨੇ ਚਾਰ ਵਾਰਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਿਫਤ ਦੇ ਵਿੱਚ ਲਿਖੀਆਂ। ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੋ ਤਲਵਾਰਾਂ ਪਹਿਨੀਆਂ, ਉਸ ਸਮੇਂ ਵਾਰ ਜੋ ਇਹਨਾਂ ਢਾਡੀਆਂ ਨੇ ਸ਼ੁੱਧ ਰਸਾਲੂ ਰਾਗ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਸਿਫਤ ਵਿੱਚ ਗਾਈ, ਉਹ ਇਸ ਤਰ੍ਹਾਂ ਸੀ: ਦੋ ਤਲਵਾਰੀਂ ਬੱਧੀਆਂ, ਇੱਕ ਮੀਰੀ ਦੀ ਇੱਕ ਪੀਰੀ ਦੀ, ਇੱਕ ਅਜ਼ਮਤ ਦੀ ਇੱਕ ਰਾਜ ਦੀ, ਇੱਕ ਰਾਖੀ ਕਰੇ ਵਜ਼ੀਰੀ ਦੀ, ਹਿੰਮਤ ਬਾਹਾਂ ਕੋਟ ਗੜ੍ਹ, ਦਰਵਾਜ਼ਾ ਬਲਖ ਬਖੀਰ ਦੀ, ਕੜਕ ਸਿਪਾਹੀ ਨੀਲ ਨਲ, ਮਾਰ ਦੁਸ਼ਟਾਂ ਕਰੇ ਤਗੀਰ ਜੀ, ਪੱਗ ਤੇਰੀ ਕੀ ਜਹਾਂਗੀਰ ਦੀ। ਮਤਲਬ ਗੁਰੂ ਹਰਗੋਬਿੰਦ ਸਾਹਿਬ ਜੀ ਜਿਸ ਵੇਲੇ ਸਿੰਘਾਸਣ ਦੇ ਉੱਤੇ ਕਲਗੀ ਤੋੜਾ ਲਾ ਕੇ ਸਿੰਘਾਸਣ ਤੇ ਬੈਠੇ, ਉਸ ਵੇਲੇ ਇਹਨਾਂ ਢਾਡੀਆਂ ਨੇ ਕਿਹਾ ਕਿ ਤੇਰੇ ਸਾਹਮਣੇ ਤਾਂ ਜਹਾਂਗੀਰ ਵੀ ਕੋਈ ਸ਼ੈ ਨਹੀਂ, ਤੂੰ ਤੇਰਾ ਦਰਬਾਰ ਉਹਨਾਂ ਤੋਂ ਉੱਚਾ ਹੈ, ਤੂੰ ਸੱਚੇ ਪਾਤਸ਼ਾਹ ਹੈ। ਇਸੇ ਤਰ੍ਹਾਂ ਹੀ ਪਿਆਰਿਓ, ਜਿਸ ਵੇਲੇ ਜਹਾਂਗੀਰ ਦੇ ਨਾਲ ਦੋ ਖੇਮੇ ਲੱਗੇ ਨੇ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਵੀ ਖੇਮਾ ਹੈ। ਇੱਕ ਘਾਈ ਘਾਹ ਦੀ ਪੰਡ ਲੈ ਕੇ ਆ ਗਿਆ। ਜਦੋਂ ਘਾਹ ਦੀ ਪੰਡ ਰੱਖ ਕੇ ਮੱਥਾ ਟੇਕਿਆ, ਉਹ ਜਹਾਂਗੀਰ ਦਾ ਦਰਬਾਰ ਸੀ ਤੇ ਪੈਸੇ ਰੱਖ ਕੇ ਮੱਥਾ ਟੇਕਿਆ। ਪਿਆਰਿਓ, ਜਿਸ ਵੇਲੇ ਉਹਨੇ ਵਾਚਿਆ ਕਿ ਗੁਰੂ ਸਾਹਿਬ ਸੱਚੇ ਪਾਤਸ਼ਾਹ ਨਹੀਂ, ਤੇ ਉਹ ਕਹਿਣ ਲੱਗਾ ਕਿ ਇਹ ਪੰਡ ਮੈਂ ਵਾਪਸ ਲਿਜਾਣੀ ਚਾਹੁੰਦਾ ਹਾਂ, ਕਿਉਂਕਿ ਇਹ ਸੱਚੇ ਪਾਤਸ਼ਾਹ ਦੀ। ਕਹਿੰਦਾ ਮੈਂ ਵੀ ਸੱਚਾ ਪਾਤਸ਼ਾਹ। ਕਹਿੰਦਾ ਨਹੀਂ। ਕਹਿੰਦਾ ਫਿਰ ਤੂੰ ਇੰਜ ਕਰ, ਤੂੰ ਜਿੰਨੇ ਪੈਸੇ ਲੈਣੇ ਲੈ ਲੈ, ਮੇਰੇ ਦਰ ਦੇ ਉੱਤੇ ਇਹ ਘਾਹ ਜਿਹੜਾ ਹੈ ਰਹਿਣ ਦੇ। ਉਹ ਕਹਿਣ ਲੱਗਾ ਤੁਸੀਂ ਭਾਵੇਂ ਕਰੋੜਾਂ ਨਾਲ ਵੀ ਦਿਓ, ਇਹ ਭੇਟਾ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੇ ਦਰ 'ਤੇ ਹੀ ਜਾਏਗੀ। ਸੋ ਇਸ ਤਰ੍ਹਾਂ ਵੱਡਿਆਂ ਵੱਡਿਆਂ ਦਾ ਮਾਣ ਹੰਕਾਰ ਤੋੜਿਆ। ਮਤਲਬ ਕਿ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਜਹਾਂਗੀਰ ਵਰਗਿਆਂ ਦੀ ਵੀ ਹੈਸੀਅਤ ਕੋਈ ਅਹਿਮੀਅਤ ਨਹੀਂ ਸੀ ਰੱਖਦੀ। ਇਸ ਤਰ੍ਹਾਂ ਢਾਡੀਆਂ ਦਾ ਢੱਡ ਸਾਰੰਗੀ ਨਾਲ ਉੱਚੀ ਹੇਕ ਵਿੱਚ ਵੀਰ ਰਸ ਵਾਰਾਂ ਗਾਉਣ ਸਦਕਾ ਇਸ ਕਲਾ ਦੇ ਲੋਕਾਂ ਨੂੰ ਮਨ ਨੂੰ ਮੋਹ ਲਿਆ। ਗੁਰੂ ਸਾਹਿਬ ਨੇ ਇਸ ਕਲਾ ਨੂੰ ਉਤਸ਼ਾਹਿਤ ਕਰਨ ਲਈ ਸ਼੍ਰੀ ਅਕਾਲ ਤਖਤ ਸਾਹਿਬ ਜੀ ਉੱਤੇ ਢਾਡੀ ਵਾਰਾਂ ਦਾ ਗਾਇਨ ਆਰੰਭ ਕਰਵਾਇਆ, ਜੋ ਕਿ ਅੱਜ ਵੀ ਇਹ ਕਲਾ ਜਿਹੜੀ ਹੈ ਉੱਥੇ ਹਾਜ਼ਰਾ ਹਜ਼ੂਰ ਚੱਲਦੀ ਹੈ, ਢਾਡੀ ਵਾਰਾਂ ਪੇਸ਼ ਕਰਦੇ ਨੇ। ਇਹ ਕਲਾ ਢਾਡੀਆਂ ਨੂੰ ਸੰਬੋਧਨ ਕਰਕੇ ਕਿਹਾ, ਹੁਣ ਲੋੜ ਹੈ ਤੁਸੀਂ ਸਾਜ਼ਾਂ ਵਿੱਚੋਂ ਲਲਕਾਰਾਂ ਨਿਕਲਣ, ਤੁਹਾਡੀਆਂ ਸੁਰਾਂ ਕੌਮ ਨੂੰ ਵੰਗਾਰਨ, ਤੁਹਾਡੀ ਢੱਡ ਦੀ ਠੱਪ ਜਨਤਾ ਨੂੰ ਟੁੰਬ ਕੇ ਜਗਾਏ, ਤੁਹਾਡੇ ਗੱਜਦੇ ਘੁੰਗਰੂ ਕੁਰਬਾਨੀ ਲਈ ਦਿਲਾਂ 'ਚ ਚਾਅ ਪੈਦਾ ਕਰਨ। ਇਹ ਢਾਡੀ ਵੀਰ ਰਸ ਕਰਨ ਵਾਲੇ ਸੂਰਮਿਆਂ ਦੀਆਂ ਵਾਰਾਂ ਦੇ ਪ੍ਰਸੰਗ ਸੰਗਤ ਵਿੱਚ ਗਾ ਕੇ ਸੁਣਾਉਂਦੇ, ਜਿਸ ਦੇ ਸੁਣਨ ਨਾਲ ਕਾਇਰਾਂ ਅੰਦਰ ਵੀ ਬਹਾਦਰੀ ਆਉਣ ਲੱਗੀ। ਉਹਨਾਂ ਦੇ ਦਿਲ ਜੰਗ ਵਿੱਚ ਜੂਝਣ ਲਈ ਉਤਸ਼ਾਹਤ ਹੋਣ ਲੱਗੇ। ਜਿਵੇਂ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਵੇਲੇ ਇੱਕ ਹਲਵਾਈ ਸੀ ਤੇ ਗੁਰਾਂ ਨੇ ਕਿਹਾ, ਭਲਿਆ ਹੁਣ ਹੱਥ ਵਿੱਚ ਤਲਵਾਰ ਫੜਨੀ ਪਵੇਗੀ। ਕਹਿਣ ਲੱਗਾ, ਕਾਮ ਹਮਾਰਾ ਤੋਲੂੰ ਤੱਕੜੀ, ਨੰਗੀ ਕਰਦ ਕਦੇ ਨਹੀਂ ਪਕੜੀ, ਚਿੜੀ ਉੱਡੇ ਡਰ ਸੇ ਮਰ ਜਾਊਂ, ਦੁਸ਼ਮਣ ਸੇ ਕੈਸੇ ਲੜ ਪਾਊਂ। ਸਤਿਗੁਰੂ ਨੇ ਐਸੀ ਵੀਰਤਾ ਭਰੀ ਕਿ ਜਿਹੜੇ ਨਿਮਾਣੇ ਨਿਤਾਣੇ ਸੀ ਪਿਆਰਿਓ, ਉਹਨਾਂ ਨੂੰ ਲੜਾਕੂ ਬਣਾਇਆ ਤੇ ਸਵਾ ਲੱਖ ਦੇ ਨਾਲ ਇੱਕ ਇੱਕ ਨੂੰ ਲੜਾ ਦਿੱਤਾ। ਵਾਰ ਸ਼ਬਦ ਦੀ ਪਰਿਭਾਸ਼ਾ ਨੂੰ ਸਪਸ਼ਟ ਕਰਨ ਲਈ ਇੱਥੇ ਦੱਸਣਾ ਜ਼ਰੂਰੀ ਹੈ, ਵਾਰ ਯੁੱਧ ਕਾਵਿ ਦੀ ਉਸ ਰਚਨਾ ਨੂੰ ਕਹਿੰਦੇ ਆ ਜਿਸ ਵਿੱਚ ਸੂਰਬੀਰ ਯੋਧੇ ਦੀ ਸੂਰਬੀਰਤਾ ਦਾ ਵਰਣਨ ਹੋਵੇ, ਜੋ ਸਰੋਤਿਆਂ ਵਿੱਚ ਉਤਸ਼ਾਹ ਪੈਦਾ ਕਰੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਇਸ ਪ੍ਰਕਾਰ ਦੀਆਂ ਨੌ ਵਾਰਾਂ ਦੀਆਂ ਧੁਨੀਆਂ ਦਾ ਜ਼ਿਕਰ ਮਿਲਦਾ ਹੈ। ਦਸ ਗੁਰੂ ਸਾਹਿਬਾਨ ਦੇ ਜੀਵਨ ਕਾਲ ਦੌਰਾਨ ਢਾਡੀਆਂ ਨੂੰ ਅਤੇ ਢਾਡੀ ਕਲਾ ਨੂੰ ਪੂਰਨ ਸਤਿਕਾਰ ਮਿਲਦਾ ਰਿਹਾ। ਗੁਰੂ ਗੋਬਿੰਦ ਸਿੰਘ ਜੀ ਦੇ ਗੁਰਗੱਦੀ ਸਮੇਂ ਜੰਗਨਾਮੇ ਤੇ ਵਾਰਾਂ ਵਿੱਚੋਂ ਆਪ ਜੀ ਨੇ ਬੇਅੰਤ ਵੀਰ ਰਸੀ ਉਕਤ ਨਮੂਨੇ ਪੇਸ਼ ਕੀਤੇ। ਦਸਮ ਪਿਤਾ ਦੇ ਦਰਬਾਰ ਵਿੱਚ ਸਮੇਂ ਦੇ ਪ੍ਰਸਿੱਧ ਢਾਡੀ ਮੀਰ ਸ਼ਬੀਲਾ ਤੇ ਮੁਸ਼ਕੀ ਮੀਰ ਮੁਸ਼ਕੀ ਸਨ, ਜਿਨ੍ਹਾਂ ਨੂੰ ਗੁਰੂ ਸਾਹਿਬ ਨੇ ਸਨਮਾਨ ਬਖਸ਼ਿਸ਼ ਕਰਕੇ ਆਪਣੇ ਦਰਬਾਰ ਵਿੱਚ ਰੱਖਿਆ ਸੀ। ਸੁੱਖੂ ਅਤੇ ਭਾਈ ਬੁੱਧੂ ਨਾਂ ਦੇ ਢਾਡੀਆਂ ਦਾ ਵੀ ਜ਼ਿਕਰ ਆਉਂਦਾ ਹੈ। ਮਾਲਵੇ ਦੇ ਬਾਜਕ ਨਗਰ ਵਿੱਚ ਗੁਰੂ ਸਾਹਿਬ ਨੂੰ ਮਿਲੇ ਇਹਨਾਂ ਢਾਡੀਆਂ ਨੇ ਮਲਵਈ ਵਿੱਚ ਇੱਕ ਸੱਧ ਗੁਰੂ ਸਾਹਿਬ ਨੂੰ ਸੁਣਾਈ। ਬਾਅਦ ਵਿੱਚ ਬੰਦਾ ਸਿੰਘ ਬਹਾਦਰ ਤੋਂ ਲੈ ਕੇ ਸਿੱਖ ਮਿਸਲਾਂ ਵੇਲੇ ਤੱਕ ਢਾਡੀ ਕਲਾ ਪੂਰੇ ਜੋਬਨ ਤੇ ਰਹੀ। ਅਜੋਕੀ ਢਾਡੀ ਪਰੰਪਰਾ ਦਾ ਮੁੱਢ ਮਹਾਰਾਜਾ ਰਣਜੀਤ ਸਿੰਘ ਦੇ ਸ਼ਾਸਨ ਕਾਲ ਦੌਰਾਨ ਸ਼ੁਰੂ ਹੋਇਆ, ਜਦੋਂ ਅਠਾਰਾਂ ਸੌ ਉਨਾਸੀ ਵਿੱਚ ਸਿੰਘ ਸਭਾ ਲਹਿਰ ਦੀ ਸ਼ੁਰੂਆਤ ਹੋਈ। ਇਸ ਕਲਾ ਨੂੰ ਪ੍ਰਚਾਰਨ ਵਾਲੇ ਭਾਈ ਸੁੰਦਰ ਸਿੰਘ ਜੀ, ਭਾਈ ਲੱਭੂ ਸਿੰਘ ਜੀ, ਭਾਈ ਸ਼ੇਰੂ ਜੀ ਆਦਿ ਢਾਡੀਆਂ ਨੇ ਭਰਪੂਰ ਯੋਗਦਾਨ ਪਾਇਆ। ਸੰਤ ਸਿੰਘ, ਭਾਈ ਰੂੜਾ, ਭਾਈ ਲਾਭ, ਭਾਈ ਹੁਕਮਾ, ਭਾਈ ਵਲੈਤੀ, ਭਾਈ ਸ਼ੇਰੂ, ਭਾਈ ਲੱਭੂ, ਭਾਈ ਸਮੁੰਦ ਸਿੰਘ ਤੇ ਭਾਈ ਸ਼ੇਰ ਸਿੰਘ ਮਹਾਨ ਢਾਡੀ ਸਨ। ਮਹਾਰਾਜਾ ਰਣਜੀਤ ਸਿੰਘ ਨੇ ਤਾਂ ਆਪਣੇ ਸ਼ਾਸਨ ਕਾਲ ਦੌਰਾਨ ਇਹਨਾਂ ਢਾਡੀਆਂ ਦੀ ਸਰਕਾਰੀ ਭਰਤੀ ਕਰ ਲਈ। ਬੇਸ਼ੱਕ ਸਿੱਖ ਪੰਥ ਲਈ ਸਤਾਰਾਂ ਸੌ ਦਸ ਤੋਂ ਲੈ ਕੇ ਸਤਾਰਾਂ ਸੌ ਪੈਂਹਠ ਤੱਕ ਦਾ ਪਚਵੰਜਾ ਸਾਲ ਦਾ ਸਮਾਂ ਸੰਕਟਮਈ ਸੀ। ਸਿੰਘ ਲਹਿਰ ਦੇ ਸਮੇਂ ਦੌਰਾਨ ਇਸ ਕਲਾ ਨੂੰ ਮਹੰਤਾਂ ਦੇ ਪ੍ਰਭਾਵ ਹੇਠ ਆ ਜਾਣ ਕਰਕੇ ਬਹੁਤ ਨੁਕਸਾਨ ਉਠਾਉਣਾ ਪਿਆ, ਪਰ ਇਹਨਾਂ ਢਾਡੀਆਂ ਨੇ ਆਪਣੇ ਢਾਡੀਆਂ ਦੁਆਰਾ ਗਾਈਆਂ ਗਈਆਂ ਵਾਰਾਂ ਘੋਰਮਈ ਸੰਕਟ ਵਿੱਚ ਵੀ ਸਿੱਖ ਪੰਥ ਦਾ ਪੱਲਾ ਘੁੱਟ ਕੇ ਫੜੀ ਰੱਖਿਆ। ਸਮੇਂ-ਸਮੇਂ ਦੇਸ਼ ਦੇ ਧਰਮ ਦੇ ਜੂਝਣ ਵਾਲੇ ਸੂਰਮੇ ਤਿਆਰ ਕੀਤੇ, ਜਿਨ੍ਹਾਂ ਨੇ ਹਜ਼ਾਰਾਂ ਮਰ ਜੀਵਣਿਆਂ ਨੂੰ ਕੁਰਬਾਨੀ ਦੇਣ ਲਈ ਤਿਆਰ ਕੀਤਾ। ਪਰ ਅੱਜ ਬਹੁਤ ਦੁੱਖ ਦੀ ਗੱਲ ਹੈ ਕਿ ਢਾਡੀ ਕਲਾ ਦੇ ਜਨੂੰਨ ਨੂੰ ਖਤਮ ਕਰਦੇ ਜਾ ਰਹੇ ਹਾਂ, ਜਿਸ ਸਦਕਾ ਕਲਾ ਨੂੰ ਬਹੁਤ ਨੁਕਸਾਨ ਉਠਾਉਣਾ ਪੈ ਰਿਹਾ ਹੈ। ਇਸ ਕਲਾ ਦੇ ਨਗੀਨੇ ਨੂੰ ਸਾਂਭਣ ਦੀ ਥਾਂ ਪੱਛਮੀ ਸੱਭਿਆਚਾਰਕ ਦੀ ਲੱਚਰਤਾ ਗਾਇਕੀ ਨੇ ਲੈ ਲਈ ਹੈ, ਜੋ ਲੋਕਾਂ ਦੇ ਸਿਰ ਤੇ ਸਵਾਰ ਹੈ। ਢਾਡੀ ਕਲਾ ਨੂੰ ਸਿਖਰ ਤੱਕ ਲੈ ਜਾਣ ਲਈ ਢਾਡੀਆਂ ਤੋਂ ਵੀ ਇਤਿਹਾਸ ਮੰਗ ਕਰਦਾ ਹੈ। ਉਹ ਗੁਰ ਇਤਿਹਾਸ ਨੂੰ ਗਾਣਿਆਂ ਦੀਆਂ ਤਰਜ਼ਾਂ ਦੇ ਅਨੁਸਾਰ ਨਾ ਗਾ ਕੇ ਅਸਲ ਰਾਗਾਂ ਵਿੱਚ ਗਾਉਣ ਦੀ ਕੋਸ਼ਿਸ਼ ਕਰਨ, ਕਿਉਂਕਿ ਅਸੀਂ ਆਪਣੇ ਗੁਰੂਆਂ ਤੇ ਕੌਮ ਦੇ ਸ਼ਹੀਦਾਂ ਦੇ ਇਤਿਹਾਸ ਤੋਂ ਵਾਂਝੇ ਨਾ ਹੋ ਜਾਈਏ। ਜਿਸ ਵੇਲੇ ਅਸੀਂ ਪੰਜਾਬੀ ਗਾਣਿਆਂ ਦੇ ਉੱਤੇ, ਲੱਚਰ ਗਾਇਕਾਂ ਦੇ ਗਾਣਿਆਂ ਦੇ ਉੱਤੇ ਧੁਨ ਕੱਢਦੇ ਹਾਂ, ਪਿਆਰਿਓ, ਜਿਹੜੀ ਸੰਗਤ ਅਸੀਂ ਗੁਰੂ ਦੇ ਨਾਲ ਜੋੜੀ ਹੁੰਦੀ ਹੈ, ਉਹ ਫਟ ਘੁੰਮ ਕੇ ਉੱਥੇ ਪਹੁੰਚ ਜਾਂਦੀ ਹੈ ਜਿਸ ਦੀ ਵੀਡੀਓ ਉਹਨਾਂ ਨੇ ਘਰ ਵਿੱਚ ਵੇਖੀ ਹੁੰਦੀ ਹੈ। ਸੋ ਸਾਡੀ ਤਾਂ ਢਾਡੀ ਕਲਾ ਨੂੰ ਬੇਨਤੀ ਹੈ, ਢਾਡੀ ਸਿੰਘਾਂ ਨੂੰ ਬੇਨਤੀ ਹੈ ਕਿ ਨਿਰੋਲ ਜਿਹੜੀ ਆ ਉਹ ਢੱਡ ਸਰੰਗੀ ਸਿਰਫ ਗੁਰੂ ਦੇ ਆਸ਼ੇ ਅਨੁਸਾਰ ਚੱਲੇ, ਜਦੋਂ ਕਿ ਗੁਰੂ ਖਾਲਸੇ ਦੇ ਇਤਿਹਾਸ ਨੂੰ ਅਸਲ ਰਾਗਾਂ ਵਿੱਚ ਸੰਗਤ ਦੇ ਸਨਮੁਖ ਪੇਸ਼ ਕਰਾਂਗੇ। ਇਹ ਅੱਜ ਦੀ ਸਾਡੀ ਵਡਮੁੱਲੀ ਲੋੜ ਹੈ। ਇਹ ਵਾਰਾਂ ਤੇ ਜੰਗਨਾਮੇ ਨੇ ਜੋ ਕੌਮ ਵਿੱਚ ਬੇਗੈਰਤ ਜਿੰਦਾ ਦਿਲੀ ਵਾਲੀ ਰੂਹ ਫੂਕਣ ਦਾ ਕੰਮ ਕਰਦੇ ਨੇ, ਕੌਮ ਦੇ ਇਤਿਹਾਸ ਨੂੰ ਸਦਾ ਜਿੰਦਾ ਰੱਖਦੇ ਨੇ। ਢਾਡੀਆਂ ਦੀ ਕਲਾ ਦੀ ਬਦੌਲਤ ਹੀ ਜਿਹੜੇ ਨਿਮਾਣੇ ਨਿਤਾਣੇ ਸੂਰਮੇ ਬਣ ਜਾਂਦੇ ਨੇ। ਸੋ ਇਸ ਦੇ ਲਈ ਗੁਰੂ ਘਰ ਦੇ ਮਨਜੂਰੇ ਢਾਡੀ ਹੀ ਸਾਡੇ ਕੋਲ ਅਜਿਹਾ ਵਸੀਲਾ ਨੇ ਜੋ ਗੁਰੂ ਘਰ ਦੇ ਅਨਮੋਲ ਖਜ਼ਾਨੇ ਸਿੱਖ ਇਤਿਹਾਸ ਨੂੰ ਵਾਰਾਂ ਰਾਹੀਂ ਗਾ ਕੇ ਦੁਨੀਆ ਦੇ ਕੋਨੇ-ਕੋਨੇ ਵਿੱਚ ਪਹੁੰਚਾਉਣ, ਤਾਂ ਕਿ ਇਸ ਆਸ਼ੇ ਦੇ ਨਾਲ ਅਸੀਂ ਆਪਣੀ ਕੌਮ ਨੂੰ ਪ੍ਰਫੁੱਲਤ ਕਰ ਸਕੀਏ, ਸਾਡੇ ਵਿੱਚ ਸੂਰਮੇ ਯੋਧੇ ਪੈਦਾ ਹੋ ਸਕਣ, ਉਹਨਾਂ ਯੋਧਿਆਂ ਦੀ ਬਦੌਲਤ ਸਾਡਾ ਇਤਿਹਾਸ ਅੱਗੇ ਵਧ ਸਕੇ। ਸੋ ਇਹ ਸੀ ਪਿਆਰਿਓ ਢਾਡੀ ਕਲਾ ਦੀ ਬਾਬਤ ਆਪ ਜੀ ਦੇ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ ਔਰ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਹੋਈਆਂ ਭੁੱਲਾਂ ਨੂੰ ਨਾ ਚਿਤਾਰਨਾ ਔਰ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ, ਲਾਈਕ ਕਰਨਾ, ਕਮੈਂਟ ਕਰਨਾ, ਤਾਂ ਕਿ ਆਪ ਜੀ ਦਾ ਪਿਆਰ ਭਰਿਆ, ਮਿਹਰ ਭਰਿਆ ਹੱਥ ਸਾਡੇ ਸਿਰ ਤੇ ਹੋਵੇ। ਅਸੀਂ ਵੱਧ ਤੋਂ ਵੱਧ ਇਤਿਹਾਸ ਆਪ ਜੀ ਦੇ ਨਾਲ ਸਾਂਝਾ ਕਰੀਏ। ਸੋ ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ ਕਿ ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।